ਭਾਈ ਅਮਰਿਤਪਾਲ ਸਿੰਘ ਨੂੰ ਪੰਜਾਬ ਦੇ ਵਿੱਚ ਲਿਆਉਣ ਦੇ ਲਈ ਸਿੰਘਾਂ ਦੇ ਵੱਲੋਂ ਮੰਗ ਕੀਤੀ ਜਾ ਰਹੀ ਹੈ ਤੇ ਜਿਸ ਦੇ ਦੌਰਾਨ ਸਿੰਘਾਂ ਨੇ ਕਿਹਾ ਕਿ ਜਦੋਂ ਤੱਕ ਸਾਡੀਆਂ ਮੰਗਾਂ ਨਹੀਂ ਪੂਰੀਆਂ ਹੋ ਜਾਂਦੀਆਂ ਉਦੋਂ ਤੱਕ ਅਸੀਂ ਜਿਹੜੀ ਭੁਖੜ ਹੜਤਾਲ ਜਾਰੀ ਰੱਖਾਂਗੇ ਤੇ ਉੱਥੇ ਹੀ ਬਾਬਾ ਰਾਜਾ ਰਾਜ ਸਿੰਘ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਤੇ ਉਹਨਾਂ ਨੇ ਪਲਟਵਾਰ ਵੀ ਕੀਤਾ ਹੈ ਸਰਕਾਰਾਂ ਤੇ ਤੇ ਜਿਸ ਤੋਂ ਬਾਅਦ ਕਿਹਾ ਕਿ ਅਸਾਮ ਦੇ ਵਿੱਚ ਬੰਦ ਭਾਈ ਅਮਰਿਤਪਾਲ ਸਿੰਘ ਅਤੇ ਉਹਨਾਂ ਦੇ ਕੈਦੀਆਂ ਸਾਥੀਆਂ ਨੂੰ ਜਿਹੜੀ ਜੇਲ੍ਹ ਦੇ ਵਿੱਚ ਰੱਖਿਆ ਹੋਇਆ ਹੈ ਤੇ ਉਹਨਾਂ ਦੇ ਨਾਲ ਤੱਕੇਸ਼ਾਈ ਹੋ ਰਹੀ ਹੈ ਤੇ ਸ਼ਰਿਆਮ ਪ੍ਰਸ਼ਾਸਨ ਜਿਹੜੀਆਂ ਐਨਐਸਏ ਖਤਮ ਦੌਰਾਨ ਜਿਹੜੀਆਂ ਸਾਜ਼ਿਸ਼ਾਂ ਰਚ ਰਹੀ ਹੈ ਤੇ ਬਾਬਾ ਰਾਜਾ ਰਾਸ ਸਿੰਘ ਦਾ ਇੱਕ ਵੱਡਾ ਬਿਆਨ ਦੌਰਾਨ ਉਹਨਾਂ ਨੇ ਸਰਕਾਰਾਂ ਤੇ ਫਾਲਟਵਾਰ ਕੀਤਾ ਹੈ ਤੇ ਅਮਰਿਤਪਾਲ ਨੂੰ ਅਤੇ ਉਹਨਾਂ ਦੇ ਕੈਦੀ ਸਾਥੀਆਂ ਨੂੰ ਜਿਹੜੀ ਮੰਗ ਕੀਤੀ ਹੈ ਕਿ ਉਹਨਾਂ ਨੂੰ ਪੰਜਾਬ ਦੇ ਵਿੱਚ ਲਿਆਂਦਾ ਜਾਵੇ ਹੋਰ ਕੀ ਕਹਿਣਾ ਹੈ ਬਾਬਾ ਰਾਜਾ ਰਾਸ ਸਿੰਘ ਦਾ ਸੁਣਦੇ ਆ ਉਹ ਸਾਰੇ ਵਾਰੀ ਆਉਣ ਕਿਉਂਕਿ ਪਤਾ ਉਹਨਾਂ ਨੂੰ ਸਾਡਾ ਜਿਹੜਾ ਤੋਰੀ ਫੁਲਕਾ ਚੱਲਦਾ ਸਾਡੀਆਂ ਪ੍ਰਧਾਨਗੀਆਂ ਨੇ ਸਾਡੀਆਂ ਜ਼ਿੰਮੇਵਾਰੀਆਂ ਨੇ ਨਹੀਂ ਰਹਿਣੀਆਂ ਜੇ ਜੋ ਦੇ ਕੰਮ ਦੇ ਵਾਰੇ ਆ ਗਈ ਇੱਕ ਮੈਨੂੰ ਕਹਾਵਤ ਜਾ ਆ ਗਈ ਅਮਰਤਪਾਲ ਸਿੰਘ ਤੇ ਹਮੇ ਆਪਣੋ ਨੇ ਮਾਰਾ ਗੈਰੋਂ ਮੇ ਕਹਾਂ ਦਮ ਥਾ ਕश्ती ਵਹਾਂ ਡੁੱਬੀ ਜਹਾਂ ਪਾਣੀ ਕਮ ਥਾ ਓ ਭਾਈ ਅਮਰਤਪਾਲ ਸਿੰਘ ਸਰਕਾਰ ਦੀ ਕੀ ਤਾਕਤ ਸੀ ਵੀ ਉਹਨੂੰ ਅੰਦਰ ਕਰ ਦਿੰਦੀ ਸਾਡੇ ਆਪਦਿਆਂ ਨੇ ਕਰਾਇਆ ਸਾਡੇ ਆਪਦਿਆਂ ਨੇ ਕਰਾਇਆ ਜਿਹੜੇ ਹਰ ਰੋਜ਼ ਜਦੋਂ ਮਜੀਠੇ ਚਲੇ ਆ ਗਿਆ ਉਹਨੇ ਕੀ ਉੱਥੇ ਬੰਬ ਸੜਤਾ ਸੀ ਕੀ ਕਰਤਾ ਸੀ ਉਹਨੇ ਉੱਥੇ ਜਾ ਕੇ ਮਾੜਾ ਮੋਟਾ ਜੇ ਗਿਆ ਸੀ ਉੱਤੇ ਧਾਰਾ ਲਾ ਕੇ ਥਾਣੇ ਤੇ ਇਥੇ ਬੰਦ ਕਰਦੇ ਸਾਡੇ ਆਪਦੇ ਕਹਿੰਦੇ ਕਹਾਂਦੇ ਉਹਦੇ ਮਗਰ ਪੈ ਗਏ ਉਸ ਟਾਈਮ ਮੈਂ ਨਾਂਉ ਨਹੀਂ ਲੈਣਾ ਚਾਹੁੰਦਾ ਤੁਸੀਂ ਸਾਰੇ ਜਾਣਦੇ ਹੋ ਉਹਨਾਂ ਨੇ ਕਿਹਾ ਇਹ ਵਿਦੇਸ਼ੋਂ ਆਇਆ ਆਹ ਕੁਸ ਕਰਤਾ ਇਹਨੂੰ ਇਹਨੂੰ ਜਲਦੀ ਇਹ ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਜਿੱਥੇ ਰਾਜਨੀਤਿਕ ਪਾਲਟੀਆਂ ਸਾਡੀਆਂ ਪੰਥਕ ਪਾਲਟੀਆਂ ਸਾਡੀਆਂ ਪੰਥਕ ਕਹਾਉਣ ਵਾਲੇ ਲੀਡਰ ਸਾਰੇ ਉਹਦੇ ਮਗਰ ਪੈ ਗਏ ਵੀ ਇਹਨੂੰ ਫੜ ਕੇ ਸੇਤੀ ਅੰਦਰ ਕਰੋ ਆਖਰਕਾਰ ਸਰਕਾਰ ਨੇ ਫੇਰ ਐਨਐਸਏ ਲਾ ਕੇ ਭਾਈ ਅਮਰਤਪਾਲ ਸਿੰਘ ਨੂੰ ਜੇਲ੍ਹਾਂ ਵਿੱਚ ਬੰਦ ਕਰ ਦਿੱਤਾ ਸਾਰਿਆਂ ਦੇ ਮਨਾਂ ਦੇ ਵਿੱਚ ਜਿਹੜੀ ਠੰਡ ਪੈ ਗਈ ਕਾਲਜੇ ਦੇ ਵਿੱਚ ਵੀ ਰਾਹ ਦਾ ਰੂੜਾ ਸਾਫ਼ ਹੋ ਗਿਆ ਕਿਉਂਕਿ ਇਹਨਾਂ ਪੰਥਕ ਲੀਡਰਾਂ ਦੇ ਜਿਹੜੇ ਲੋਕ ਸੀ ਸੰਗਤ ਸੀ ਉਹ ਬੁਲਾਉਣਾ ਹਟ ਗਈ ਸੀ ਇਹਨਾਂ ਦਾ ਟੌਂਟਵਾ ਬੰਦ ਹੋ ਰਿਹਾ ਸੀ ਤਾਂ ਤੜ ਫੜਾਉਂਦੇ ਸੀ ਵੀ ਭਾਈ ਅਮਰਤਪਾਲ ਸਿੰਘ ਨੂੰ ਕਿਸ ਤਰ੍ਹਾਂ ਮਰਵਾਇਆ ਜਾਵੇ ਜਾਂ ਜੇਲ੍ਹ ਚ ਪਹਚਾਇਆ ਜਾਵੇ ਉਹ ਪਹੁੰਚ ਗਿਆ ਜਦੋਂ ਹੁਣ ਲੋਕਾਂ ਦਾ ਰੋਹ ਵੱਧ ਗਿਆ ਹੁਣ ਆ ਕੇ ਸਪਾਈਆਂ ਦਿੰਦੇ ਫਿਰਦੇ ਨੇ ਅਸੀਂ ਵੀ ਇਹ ਭਾਈ ਅਮਰਤ ਸਿੰਘ ਪਾਲ ਸਿੰਘ ਦੇ ਨਾਲ ਆ ਤੇ ਸੰਗਤ ਕੀ ਜਿਹੜੇ ਨਾਲ ਖੜੇ ਜਿਹੜੇ ਨਾਲ ਤੁਰੇ ਉਹਨਾਂ ਨੂੰ ਕੋਈ ਨਹੀਂ ਪੁੱਛਦਾ ਜਿਨ੍ਹਾਂ ਨੇ ਗਦਾਰੀਆਂ ਕੀਤੀਆਂ ਜਿਹੜੇ ਅਮਰਪਾਲ ਦੇ ਮਗਰ ਪਏ ਉਹ ਮੂਰੇ ਆਉਂਦੇ ਨੇ ਤੇ ਮੈਂ ਸੰਗਤ ਨੂੰ ਬੇਨਤੀ ਕਰਨਾ ਚਾਹੁੰਦਾ ਰਾਜ ਬਿਨਾ ਨਾ ਧਰਮ ਚੱਲੇ ਹੈ ਧਰਮ ਬਿਨਾ ਸਭ ਦਲੇਮਲੇ ਹੈ ਭਾਈ ਕਾਨ ਸਿੰਘ ਵਾਲਾ ਨੇ ਤੁਹਾਨੂੰ ਬਹੁਤ ਲੰਮਾ ਚੌੜਾ ਵਿਸਤਾਰ ਸਹਿ ਸਮਾਹ ਦਿੱਤਾ ਸੁਣਾ ਦਿੱਤਾ ਸਾਰਾ ਹਾਲ ਜਿੰਨਾ ਤੇ ਸਾਡਾ ਰਾਜ ਨਹੀਂ ਆਉਂਦਾ ਉਹਨਾਂ ਚ ਇਸੇ ਤਰ੍ਹਾਂ ਜੇਲ੍ਹਾਂ ਹੋਣਗੀਆਂ ਪਰਚੇ ਹੋਣਗੇ ਐਨਐਸਐ ਲੱਗੂਗੀ ਸ਼ਹੀਦیاں ਹੋਣਗੀਆਂ ਸਾਰਾ ਕੁਝ ਹੋਊਗਾ ਸਾਨੂੰ ਰਾਜ ਭਾਗ ਤੱਕ ਸੰਘਰਸ਼ ਜਾਰੀ ਰੱਖਣਾ ਚਾਹੀਦਾ ਤੇ ਰੱਖ ਰਹੇ ਹਾਂ ਤੇ ਮੈਂ ਇੱਕ ਹੋਰ ਨੌਜਵਾਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਸਾਰੇ ਜਿੰਨਾ ਚਿਰ ਅਸੀਂ ਇਸ ਭਾਰਤ ਦੇ ਨਾਲ ਹੈ ਇਸ ਦੇ ਕਾਨੂੰਨ ਤਹਿਤ ਸਾਨੂੰ ਚੱਲਣਾ ਪਵੇਗਾ ਇਹ ਚਾਂਚੇ ਦੇ ਵਿੱਚ ਲਾਇਆ ਕਰੋ ਵੱਡੇ-ਵੱਡੇ ਆ ਕੇ ਰੌਲਾ ਪਾਉਂਦੇ ਨੇ ਅਸੀਂ ਕਾਨੂੰਨ ਨੂੰ ਨਹੀਂ ਮੰਨਦੇ ਅਸੀਂ ਇੱਥੋਂ ਦੇ ਸੰਵਿਧਾਨ ਨੂੰ ਨਹੀਂ ਮੰਨਦੇ ਕਿਉਂ ਨਹੀਂ ਮੰਨਦੇ ਆ ਸਾਰਾ ਕੁਝ ਕਾਨੂੰਨ ਤਹਿ ਦੀ ਹੋ ਰਿਹਾ ਮੰਨਣਾ ਪਊਗਾ ਜਿੰਨਾ ਚਿਰ ਅਸੀਂ ਭਾਰਤ ਦੇ ਨਾਲ ਆ ਉਹਨਾਂ 'ਚ ਸਾਨੂੰ ਕਾਨੂੰਨ ਮੰਨਣਾ ਪਊਗਾ ਹਮ ਜਮਾਨਤਾ ਨਹੀਂ ਕਰਾਉਣੀਆਂ ਉਹਨਾਂ ਦੀਆਂ ਕੇਸ ਨਹੀਂ ਲੜਨੇ ਇਹ ਕਾਨੂੰਨ ਤਹਿਤ ਹੀ ਆ ਨਾ ਆਹ ਪ੍ਰੋਟੈਸਟ ਕਾਨੂੰਨ ਤਹਿਤ ਆ ਫਿਰ ਕਿਉਂ ਨਹੀਂ ਮੰਨਦੇ ਭਾਰਤ ਵੀ ਸਾਡਾ ਹੈ ਪੰਜਾਬ ਵੀ ਸਾਡਾ ਹੈ ਤੇ ਮੋਦੀ ਕਿਹੜਾ ਇਸੇ ਮਾਮਾ ਲੱਗਦਾ ਭਾਰਤ ਦਾ ਕਿਉਂ ਨਹੀਂ ਭਾਰਤ ਹੈਗਾ ਮੈਂ ਉਹਨਾਂ ਨੂੰ ਪੁੱਛਣਾ ਚਾਹਨਾ ਜਦੋਂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀਆ ਨੇ ਖੰਡੇ ਵਾਟੇ ਦਾ ਅੰਮ੍ਰਿਤ ਛਕਾਇਆ ਪੰਜਾਬ ਚੋਂ ਕੋਈ ਉઠਿਆ ਸਾਰੇ ਭਾਰਤ ਦੇ ਵਿੱਚੋਂ ਆਏ ਨਹੀਂ ਭਾਰਤ ਸਾਡਾ ਹੈ ਅਸੀਂ ਇੱਥੇ ਦੇ ਮੂਲ ਨਿਵਾਸੀ ਆ ਇੱਥੋਂ ਦੇ ਵਸਿੰਦੇ ਆ ਕਿਸੇ ਦਾ ਨਹੀਂ ਹੈਗਾ ਜਿਹੜੇ ਆਏ ਨੇ ਉੱਥੇ ਸਾਡੇ ਉੱਤੇ ਧੱਕੇ ਦਾ ਰਾਜ ਕਰ ਰਹੇ ਨੇ ਇਹਨਾਂ ਨੂੰ ਬਾਹਰੇ ਕੱਢਣਾ ਇੱਥੋਂ ਸਾਡਾ ਹੀ ਆ ਸਾਰਾ ਕੁਝ ਖਾਲਸਾ ਰਾਜ ਵੀ ਸਾਡਾ ਹੋਊਗਾ ਬੇਗੰਪੁਰਾ ਹਲੀਮੀ ਰਾਜ ਕੋਈ ਗੱਲ ਆ ਤੇ ਨੌਜਵਾਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਸ਼ਾਂਤੀ ਦੇ ਵਿੱਚ ਕਾਨੂੰਨ ਦੇ ਦਰਰੇ ਦੇ ਵਿੱਚ ਰਹਿ ਕੇ ਆਪਮਾਨੇ ਰਾਜ ਭਾਗ ਲੈਣਾ ਤੇ ਮੈਂ ਬੇਨਤੀ ਕਰਨਾ ਚਾਹੁੰਦਾ ਹੁਣ ਟੋਪਾਂ ਦੀ ਲੜਾਈ ਨਹੀਂ ਹੋਣਾ ਜੰਗ ਦੀ ਲੜਾਈ ਨਹੀਂ ਜੇ ਕਾਨੂੰਨ ਤਹਿਤ ਅਸੀਂ ਚੱਲਾਂਗੇ ਫਿਰ ਇਲੈਕਸ਼ਨ ਲੜੋ ਮੈਂ ਪੁੱਛਣਾ ਚਾਹਨਾ ਵੀ ਅਸੀਂ ਇਲੈਕਸ਼ਨ ਕਿਉਂ ਨਹੀਂ ਲੜਦੇ ਸਾਡੇ ਨੌਜਵਾਨ ਪੰਥਦਰਦੀ ਜਿੱਤਾਂਗੇ ਅਸੀਂ ਤਾਂ ਜੇ ਅਸੀਂ ਇਕੱਤਰ ਹੋਵਾਂਗੇ ਏਕੇ ਦੀ ਲੋੜ ਅੱਜ ਏਕੇ ਤੋਂ ਬਿਨਾ ਖ਼ਵਾਰ ਹੋ ਰਹੇ ਹਾਂ ਆ ਸਾਰੇ ਖ਼ਵਾਰ ਹੀ ਹੋ ਰਹੇ ਹਨ ਜੇ ਸਾਡੇ ਵਿੱਚ ਏਕਤਾ ਨਹੀਂ ਜਦੋਂ ਇਲੈਕਸ਼ਨ ਆਵੇ ਚਾਹੇ ਐਸਜੀਪੀਸੀ ਦੀ ਆਵੇ ਚਾਹੇ ਵਿਧਾਨ ਸਭਾ ਦੀ ਆਵੇ ਚਾਹੇ ਐਮਪੀ ਦੀ ਇਲੈਕਸ਼ਨ ਆਵੇ ਉਦੋਂ ਅਸੀਂ ਖਿੰਡ ਜਾਂਦੇ ਹਾਂ ਦੇ ਲੋਕ ਕਿੱਥੇ ਵੋਟ ਪਾਉਣ ਕਦੇ ਕੋਈ ਜਿਹੜਾ ਕਹਿੰਦਾ ਮੈਂ ਆ ਪੰਥਕ ਧੜਾ ਉਹ ਕਾਬੂ ਹੋ ਜਾਂਦਾ ਕਦੇ ਕਾਂਗਰਸ ਆ ਜਾਂਦੀ ਹੈ ਕਦੇ ਹੁਣ ਆ ਆਪ ਵਾਲੇ ਆ ਗਏ ਕਿੱਥੇ ਜਾਣ ਲੋਕ ਤੁਸੀਂ ਆਪਣੀ ਲੀਡਰਸ਼ਿਪ ਜਿਹੜੀ ਅਕਾਲ ਤਖਤ ਸਾਹਿਬ ਵੱਲ ਜਿਹਦਾ ਮੂਹਾਂ ਹੋਵੇ ਉਹ ਪੈਦਾ ਕਰੋ ਉਹਨਾਂ ਨੂੰ ਇਲੈਕਸ਼ਨਾਂ ਦੇ ਵਿੱਚ ਤਾਰੋ ਐਮਪੀ ਬਣਾਓ ਉੱਥੇ ਜਾ ਕੇ ਗੱਲ ਕਰਨ ਬੈਠ ਕੇ ਬਰਾਬਰ ਮੋਦੀ ਦੇ ਤੇ ਸਾਡਾ ਤੇ ਕੋਈ ਐਮਪੀ ਆ ਬੋਲਦਾ ਜਿੰਨਾ ਕੁ ਜੋਗਾ ਹੈਗਾ ਹੋਰ ਕੋਈ ਨਹੀਂ ਤੇ ਮੈਂ ਬੇਨਤੀ ਕਰਨਾ ਚਾਹਣਾ ਜਾਗੋ ਆ ਮਾਝੇ ਦੇ ਮਜਹਿਲ ਉੱਠਣ ਇੱਥੋਂ ਹੀ ਸਾਰਾ ਜਦੋਂ ਹੋਇਆ ਕੰਮ ਇੱਥੋਂ ਹੀ ਉੱਠਿਆ ਮਾਝੇ ਦੀ ਧਰਤੀ ਤੋਂ ਮਜੈਲੋ ਮਾਝੇ ਦੇ ਜਰਨੈਲ ਉੱਠੋ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਇੱਥੇ ਧਰਮ ਯੁੱਧ ਮੋਰਚਾ ਲਾਇਆ ਤੇ ਇੱਥੇ ਸ਼ਹੀਦ ਦੀ ਪਾਈ ਇਹ ਧਰਤੀ ਆ ਉਹ ਮਾਝੇ ਦੀ ਇੱਥੇ ਬਾਬਾ ਦੀਪ ਸਿੰਘ ਹੋਇਆ ਇੱਥੇ ਮੱਸਾ ਰੰਗਣ ਨੂੰ ਉੱਚਾ ਧੱਕਾਉਣ ਵਾਲੇ ਜਰਨੈਲ ਹੋਏ ਨੇ ਤੇ ਹੁਣ ਵੀ ਇੱਥੇ ਹੀ ਉੱਠਣਗੇ ਮਾਝੇ ਦੇ ਜਰਨੈਲ ਉੱਠਣ ਆਉਣ ਇਸ ਮੋਰਚੇ ਦੇ ਵਿੱਚ ਬਹੀਰਾ ਕੱਟ ਕੇ ਪਹੁੰਚੋ ਆਪਾਂ ਨੇ ਇਹ ਮੋਰਚਾ ਹਰ ਹਾਲਤ ਦੇ ਵਿੱਚ ਜਿੱਤਣਾ ਹੈ ਤੇ ਭਾਈ ਜਗਤਾਰ ਸਿੰਘ ਜੀ ਹਵਾਰਾ ਜਿਹੜੇ 32 ਸਾਲਾਂ ਤੋਂ 30 ਸਾਲਾਂ ਤੋਂ ਜੇਲ੍ਹ ਦੇ ਵਿੱਚ ਬੈਠੇ ਨੇ ਪਾਈ ਪਰਮਜੀਤ ਸਿੰਘ ਜੀ ਪਿਆਰਾ ਉਹਨਾਂ ਨੇ ਕਦੇ ਕੌਮ ਨਾਲ ਗਿਲਾ ਨਹੀਂ ਕਰਿਆ ਤੇ ਨਾ ਹੀ ਉਹਨਾਂ ਨੇ ਇਹ ਕਿਹਾ ਮੈਨੂੰ ਤੁਸੀਂ ਸੇਤੀ ਵਾਰੇ ਕਢਾ ਲਓ ਉਹ ਇੱਕੋ ਹੀ ਕਹਿੰਦੇ ਨੇ ਸਿੱਖੋ ਹੀ ਏਕਤਾ ਕਰੋ ਏਕੇ ਦੇ ਵਿੱਚ ਆਵੋ ਪੰਥ ਨੂੰ ਤੁਹਾਡੀ ਏਕੇ ਦੀ ਲੋੜ ਹੈ ਨੌਜਵਾਨੀ ਦੀ ਲੋੜ ਹੈ ਏਕਤੇ ਦੇ ਇੱਕ ਹੈ ਜੇ ਸੱਚਿਓ ਜਿਨ੍ਹਾਂ ਨੇ ਆਰਐਸਐਸ ਨਾਲ ਜਾਰੀਆਂ ਪਾਈਆਂ ਨੇ ਜਿਹੜਾ ਕਹਿੰਦਾ ਸਾਡੇ ਪਤੀ ਪਤਨੀਆਂ ਰਿਸ਼ਤਾ ਹੈ 9 ਮਾਰਚ ਦਾ ਰਿਸ਼ਤਾ ਇਹੋ ਜਿਹਾ ਪੰਥਕ ਨਹੀਂ ਚਾਹੀਦੇ ਕਾਂਗਰਸ ਨੇ ਸਾਡਾ ਦਰਵਾਜ਼ਾ ਠਾਪ ਟਾਇਆ ਸਿੰਘਾਂ ਨੂੰ ਸ਼ਹੀਦ ਕੀਤਾ ਭਾਜਪਾ ਨੇ ਸਾਡੇ ਨਾਲ ਕੀ ਕੁਝ ਨਹੀਂ ਕੀਤਾ ਕਿਸਾਨੀ ਨੂੰ ਮਾਰਿਆ ਪੰਥ ਨੂੰ ਮਾਰਿਆ ਨੌਜਵਾਨੀ ਨੂੰ ਮਾਰਿਆ ਜਿੰਨਾ ਛੁੱਟਿਆ ਤੇ ਮੈਂ ਬੇਨਤੀ ਕਰਨਾ ਚਾਹੁੰਦਾ ਸਮਝੋ ਸਾਨੂੰ ਇੱਕ ਇਹਦੀ ਜ਼ਰੂਰਤ ਹੈ ਦੇਖੋ ਗੁਰੂ ਪਾਤਸ਼ਾਹ ਮਹਾਰਾਜ ਜੋ ਜਿਹੜਾ ਸਿਧਾਂਤ ਹੈ ਜਿਹੜੀ ਗੁਰੂ ਦੀ ਮਰਜ਼ਾਦ ਹੈ ਅੱਜ ਖਾਲਸਾ ਪੰਥੋਂ תו ਛਿੜਕ ਗਿਆ ਮਰਜ਼ਾਦ ਆ ਤੋਂ ਅਸੀਂ ਦੂਰ ਹੋ ਗਏ ਆ ਜਿਹੜੀਆਂ ਸਾਡੀਆਂ ਸਰਮਾਵਾਂ ਔਰ ਜਥੇਬੰਦੀਆਂ ਨੇ ਉਹਨਾਂ ਨੇ ਮਰਜ਼ਾਦ ਦਾ ਘਾਣ ਕਰਤਾ ਹੋਰ ਨਹੀਂ ਕਿਸੇ ਨੇ ਕਰਿਆ ਮਹਾਰਾਜ ਨੇ ਕਿਹਾ ਇਨੇ ਗਰੀਬ ਸਿੱਖਨ ਕੋ ਦਿਉ ਪਾਦਸ਼ਾਹੀ ਯਾਦ ਕਰੇ ਮੂਰੀ ਗੁਰਿਆਈ ਇਨਹੀ ਕੋ ਸਰਦਾਰ ਬਣਾਉ ਤਵੇ ਗੋਬਿੰਦ ਸਿੰਘ ਨਾਮ ਕਹਾਉ ਅੱਜ ਖਾਲਸਾ ਜੀ ਸਾਡੇ ਵਿੱਚ ਜਾਤ ਪਾਤ ਦਾ ਬੋਲਬਾਲਾ ਹੋ ਗਿਆ ਹੈ ਜਾਤ ਪਾਤ ਸਾਡੀਆਂ ਸੰਪਰਤਾਵਾਂ ਦੇ ਵਿੱਚ ਆ ਗਈ ਹੈ ਜਿਹੜੀ ਜਾਤ ਪਾਤ ਨੂੰ ਗੁਰੂ ਨਾਨਕ ਸਾਹਿਬ ਨੇ ਖਤਮ ਕੀਤਾ ਭਾਈ ਲਾਲੋ ਦੇ ਘਰੇ ਜਾ ਕੇ ਕੋਤਰੇ ਦਾ ਪ੍ਰਸ਼ਾਦ ਆ ਸਕਿਆ ਹੈ ਜਿਹੜੀ ਜਾਤ-ਪਾਤ ਨੂੰ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜਿਆ ਨੇ ਖੰਡੇ ਵਾਟੇ ਦਾ ਅਮਰਸ਼ ਕਾ ਕੇ ਖਾਤਮ ਕਰ ਦਿੱਤਾ ਸਿੰਘ ਬਣਾ ਦਿੱਤਾ ਖਾਲਸਾ ਬਣਾ ਦਿੱਤਾ ਅੱਜ ਸਾਡੀਆਂ ਸੰਪਰਤਾਵਾਂ ਖੰਡੇ ਵਾਟੇ ਦੇ ਅਮਰਸ਼ ਕੌਣ ਵੇਲੇ ਵੀ ਬਿੱਤਕਰਾ ਕਰਦੀਆਂ ਨੇ ਦੋ-ਦੋ ਵਾਟੇ ਕਰੀਏ ਜਾਂਦੀਆਂ ਨੇ ਕਈ ਥਾਵਾਂ ਸੰਪਰਤਾਵਾਂ ਦੇ ਵਿੱਚ ਵੱਖੋ-ਵੱਖਰੇ ਲੰਗਰ ਚੱਲਦੇ ਨੇ ਅੱਜ ਪੰਗਤਾਂ ਲੱਗਦੀਆਂ ਨੇ ਪਿੰਡਾਂ ਦੇ ਵਿੱਚ ਜਾਤਾਂ ਦੇ ਆਧਾਰ ਤੇ ਗੁਰੂ ਘਰ ਬਣੇ ਹੋਏ ਨੇ ਪਿੰਡਾਂ ਦੇ ਵਿੱਚ ਜਾਤਾਂ ਦੇ ਆਧਾਰ ਤੇ ਸਮਸ਼ਾਨ ਘਾਟ ਬਣੇ ਹੋਏ ਨੇ ਸਿੱਖੋ ਜਿਸ ਦਿਨ ਤੁਸੀਂ ਆ ਜਾਤ ਪਾਤ ਵਾਲਾ ਵਿਤਕਰਾ ਖਤਮ ਨਹੀਂ ਕਰਦੇ ਜਿਹੜੀਆਂ ਸੰਪਰਦਾਵਾਂ ਕਹਿਂਦੀਆਂ ਨੇ ਜਾਤ ਪਾਤ ਕਰਦੀਆਂ ਨੇ ਜਿੰਨਾ ਚਿਰ ਤੁਸੀਂ ਉਹਨਾਂ ਨੂੰ ਸਵਾਲ ਨਹੀਂ ਕਰਦੇ ਜਿੰਨਾ ਚਿਰ ਜਾਤ ਪਾਤ ਖਤਮ ਨਹੀਂ ਹੋ ਜਾਂਦੀ ਸਿੱਖ ਪੰਥ ਦੇ ਵਿੱਚੋਂ ਉਹਨਾਂ ਚਿਰ ਸਿੱਖ ਰਾਜ ਨਹੀਂ ਕਰ ਸਕਦਾ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਖਾਲਸਾ ਹੀ ਸਜਾਇਆ ਗਰੀਬਾਂ ਨੂੰ ਪਾਤਸ਼ਾਹ ਹੀ ਦੇ ਕੇ ਫੇਰ ਹੀ ਖਾਲਸਾ ਬਣਿਆ ਤੇ ਸਾਨੂੰ ਸਰਦਾਰੀਆਂ ਫੇਰ ਹੀ ਬਖਸ਼ੀਆਂ ਨੇ